ਉੱਪਰ ਪਾਉਣਾ ਉੱਪਰ। ਹਟ ਜਾ, ਹਟ ਜਾ।
ਮੈਂ ਥੱਲੇ ਦਾ ਤਾਂ
ਬਾਹਰ ਡਰਾਈਵਰੀ ਪੱਕੀ। ਬਾਈ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਅੱਜ ਨਵੀਂ ਵੀਡੀਓ 'ਚ। ਤੇ ਬਾਕੀ ਅੱਜ ਬਾਈ ਹੀਰੇ 'ਤੇ ਲੱਗੇ ਹੋਏ ਖਰਖਰਾ ਲਾਉਣ, ਤੇ ਆਪਾਂ ਅੱਜ ਲੈ ਕੇ ਜਾਣਾ ਤੇ ਪੰਚ ਸਾਹਿਬ ਨੂੰ ਬਿਠਾਉਣਾ ਵਿੱਚ। ਪੰਚ ਸਾਹਿਬ ਕਹਿੰਦੇ ਅੱਜ ਰੇਂਜ ਰੋਵਰ ਦੀ ਝੂਟੀ ਲੈ ਲਈ ਆ, ਕਹਿੰਦਾ ਫੋਰਚੂਨਰ ਯਾਰ ਫੋਰਚੂਨਰ ਚਲਾ ਲਈ।
ਹਾਂ, ਪੰਚ ਆ ਜਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ? ਉੱਚੀ ਬੋਲ ਮੜੇ।
ਸਤਿ ਸ੍ਰੀ ਅਕਾਲ ਜੀ।
ਹੋ ਕਹਿੰਦਾ ਦੂਈਆਂ ਗੱਡੀਆਂ ਦੀ ਝੂਟੀ ਲੈ ਲਈ, ਹੁਣ ਅੱਜ ਰੇਂਜ ਰੋਵਰ ਪਰ ਬਹਿਣਾ, ਸਭ ਤੋਂ ਮਹਿੰਗੀ ਗੱਡੀ ਜਿੱਥੇ ਬਹਿਣਾ ਕਹਿੰਦਾ
ਹਾਂ, ਇਹਦੀ ਲੈਣੀ। ਹਾਂ,
ਹਾਂ, ਸਿੱਧੂ ਮੂਸੇਵਾਲੇ ਦੀ ਫੇਵਰਟ ਗੱਡੀ।
ਰੋਲਸ ਰੋਲਸ ਇਹ ਤਾਂ ਜੋ ਮਰਜ਼ੀ ਤੂੰ ਨਾਮ ਰੱਖ ਲਈ।
ਰੇਂਜ।
ਇਹ ਇਹ ਖਰੀ ਤੇ
ਪਰ ਇਹਦੇ ਪਰ ਕੱਪੜਾ ਬਾਈ ਮੈਨੂੰ ਮਾਰਨਾ ਪੈਣਾ।
ਕੱਪੜਾ ਇਹ ਗੱਡੀ ਵੀ ਜਾਂਦੀ ਨਹੀਂ ਜੀ ਮੇਰੇ ਤੇ।
ਕੱਪੜਾ
ਆਹ ਬੁਰਸ਼ ਮਾਰ, ਮੂੰਹ ਮਾਂ ਪਰ ਮਾਰ ਲਾ ਬੁਰਸ਼।
ਮੂੰਹ ਬਰਛ ਮਾਰੂ ਰੇ।
ਐਂ ਤਾਂ ਗੱਡੀ ਸ਼ੀਸ਼ੇ ਸ਼ੂਸ਼ੇ ਤਾਂ ਸਾਫ਼ ਕਰਾ ਲੈਂਦੀ ਮੂਹਰਲੇ ਮੋਟੇ ਮਾੜੇ ਮੋਟੇ,
ਮੀਟਰ ਸਾਫ਼ ਕਰ ਤੂੰ ਗੱਡੀ ਦੇ ਹੈ। ਬ੍ਰੇਕਾਂ ਬਰੂਕਾਂ ਚੈੱਕ ਕਰ ਵੀ ਹੈਗੀਆਂ ਕਿ ਨਹੀਂ।
ਬ੍ਰੇਕਾਂ ਤਾਂ ਹੁਣ ਉੱਪਰ ਬਹਿ ਕੇ ਪਤਾ ਲੱਗੂ ਇਹਨੂੰ। ਕੁਛ ਨਹੀਂ ਕਹਿੰਦਾ ਹੈ ਤਾਂ ਸਾਹਿਬਾ ਮੰਗੂ ਆ ਬਸ। ਇਹਦਾ ਥੋੜਾ ਕੰਡਿਆਲਾ ਜ਼ਿਆਦਾ, ਕੋਈ ਅੜਬ ਨਹੀਂ, ਕੋਈ ਅੜਬ ਨਹੀਂ।
ਪਰ ਥੋੜਾ ਜਿਹਾ ਅੜਬ ਹੈ ਹਨਾ।
ਅੱਜ ਬਾਈ ਬਹੁਤ ਧੁੰਦ ਤੀ, ਮੈਂ ਕਹਿੰਦਾ ਕੋਲ ਖੜਾ ਬੰਦਾ ਨਹੀਂ ਦਾ ਕਿਤੇ।
ਧੁੰਦ ਬਹੁਤ ਹੀ ਅੱਜ। ਲੈ ਓਏ ਹਟ ਜਾ ਪੁੱਤ। ਨਹੀਂ ਲੈ ਨਾ ਖਰਖ ਕੱਪੜਾ ਬੁਰਸ਼ ਬਰਸ਼ ਮਾਰੇ ਤੇ ਨਰਮੀ ਆ ਗਈ।
ਉਦਾਂ ਤਾਂ ਹੈ ਤੱਤੇ ਵਾਲਾ ਕੰਮ ਤਾਂ ਇਹਦਾ।
ਹੁਣ ਅੱਜ ਵੀ ਤੱਤੇ ਵਾਲਾ ਹੀ ਹੈ ਤਾਂ, ਪਰ ਆਉਂਦੇ ਹੋਏ ਬਾਅਦ ਚੋਂ ਪਹਿਲਾਂ ਤੈਨੂੰ ਸਾਊ ਫੜ ਕੇ ਵਿਖਾ ਦੂੰਗਾ।
ਹੂੰ ਅੱਜ ਹੂੰ
ਬਾਲ ਬਾਦੇ ਖੜ ਕੇ ਦੇਖਣ ਲੱਗ ਜਾਂਦਾ। ਓਏ ਅੱਛਾ
ਬਾਲ ਬੰਦੇ ਹੋਏ।
ਹੀਰੇ ਦੇ ਵਾਲ ਜੇ ਮਾਰ ਲਾ ਬਾਈ, ਹੈ ਬਾਈ, ਸਪਰੇਅ ਲਾ ਕੇ ਖੜੇ ਕਰਦੀ ਹੋ ਜੂਗੇ।
ਨਹੀਂ ਹੁੰਦੇ, ਛੱਡ ਫੜ ਕੇ ਰੱਖ। ਆ ਦੇਖ ਲੈ ਬਾਲ ਐਂ ਹੁੰਦੇ ਇੰਨੇ ਇੰਨੇ ਕੁ ਪਾ, ਇੰਨੇ ਇੰਨੇ ਕੁ ਐਂ ਕਰ, ਇੰਨੇ ਇੰਨੇ ਨਹੀਂ ਬਾਹ ਹੁੰਦੇ ਇਹ। ਇਹ ਤਾਂ ਪੱਟੇ ਹੋਣੇ ਆ, ਬਾਹ ਨਹੀਂ ਹੋਣੇ।
ਜਿੰਨੇ ਕੁ ਬਾਲਾਂ ਨੂੰ ਪਾਇਆ ਸੀ ਗੋਲਜਾ ਪਹਿਲਾਂ ਪੂਰੀਆਂ ਕੱਢਣੀਆਂ।
ਹੀਰੇ ਓਏ, ਤੇਰੇ ਵੀ ਅੱਜ ਪੂਰੀ ਗਰਮੀ ਕੱਢਣੀ ਹੈ।
ਗਰਮੀ ਤੇਰੀ ਕੱਢਣੀ ਅੱਜ ਉਹਨੇ। ਉਹਨੇ ਤੈਨੂੰ ਕਹਿਣਾ ਵੀ ਤੈਨੂੰ ਚਾਅ ਚੜਿਆ ਹੋਇਆ ਸੀ ਬਹਿਣ ਦਾ।
ਹਾਂ।
ਬੈਠ ਭਾਈ, ਕੰਡਿਆਲਾ ਜ਼ਿਆਦਾ ਖਿੱਚ ਕੇ ਰੱਖਣਾ ਉੱਤੇ, ਕਿਤਨਾ ਵਿਕਣਾ ਤੈਨੂੰ ਬਹਿਣਾ ਹੀ ਨਾ ਰੋਕ ਖਿੱਚ। ਚੋਰੀ ਦਾ ਹੁੰਦਾ ਉਹਨੂੰ ਫੜ, ਹਾਂ ਫੜ। ਦੇਖ ਮੇਰੀ ਗੱਲ ਸੁਣ ਲੈ, ਖੇਲਾਂ ਹੀ ਨਹੀਂ ਕਰ ਹੋਣੀ ਇਹਦੇ ਨਾਲ। ਬਹਿਣਾ ਛਾਲ ਮਾਰ ਕੇ ਆ ਮਿੰਟ 'ਚ, ਪਤਾ ਨਾ ਲੱਗੇ ਇਹਨੂੰ ਵੀ ਬਹਿ ਗਿਆ ਮੇਰੇ ਤੋਂ। ਤੈਨੂੰ ਉੱਚੀ ਜਗ੍ਹਾ ਖੜਾ ਦਿੰਦਾ, ਮੰਜੇ ਤੇ ਚੜ ਜਾ ਹੁਣ ਬਸ, ਜਦੇ ਪਤਾ ਹੀ ਲੱਗੇ ਵੀ ਬਹਿ ਗਿਆ ਬਸ ਬੰਦਾ। ਠੀਕ ਆ, ਆ ਜਾ ਆ ਜਾ ਆ ਜਾ, ਇੰਨਾ ਟਾਈਮ ਤਾਂ ਲਾਉਣਾ ਹੀ ਨਹੀਂ। ਤੁਹਾਡੇ ਮਾਰ ਮਾਰ ਦੇ। ਹਾਂ ਆ ਦੋਹਾਂ ਨੂੰ ਹੱਥ ਤਾਂ ਅੱਡੀਆਂ ਕਿੱਥੇ ਲਾਈਆਂ?
ਹੈ
ਆ ਜਾ ਪੁੱਤ,
ਅਰੇ ਰੇ
ਚੱਲ ਆ ਜਾ ਆ ਜਾ ਆ ਜਾ, ਸਾਡਾ ਆ ਜਾ।
ਅੱਗੇ ਤਾਂ ਕਦੇ ਹੀਰੇ 'ਤੇ ਬੈਠਿਆ ਨਹੀਂ, ਅੱਜ ਬਲੌਗ ਇਹਦਾ ਚੱਲਦਾ ਨਾ ਤਾਂ ਬੈਠ ਗਿਆ।
ਨਾ ਨਾ ਕਹਿੰਦਾ ਬੈਠ ਕੇ ਕਰਨਾ ਮੈਂ ਹੀਰੇ ਤੇ।
ਹਾਂ,
ਆ ਜਾ।
ਇਹ ਹੌਲਾ ਏ ਵਧੀਆ। ਇਹ ਸਵਾਰ ਬਣਾ ਦੇ ਇਹਨੂੰ ਪੱਕਾ,
ਹੈਂ
ਨਹੀਂ, ਇਹਨੂੰ ਇਹਨੂੰ ਪ੍ਰਗਟ ਬਣਾਉਣਾ।
ਪੱਕਾ ਸਵਾਰ ਬਣਾ ਦੇ। ਹਾਂ, ਇਹਨੂੰ ਪੱਕਾ ਭਜਾਏ ਕਰ ਇਹਨੂੰ, ਤਾਂ ਤੈਨੂੰ ਬਿਠਾਏ ਕਰਨਾ ਟੂਰਨਾਮੈਂਟਾਂ ਨੂੰ।
ਚੱਲ ਪੱਕਾ ਜਿਹਾ ਤਾਂ ਕਰ ਲਈਏ, ਇਹ ਡਰ ਤਾਂ ਚੁਕਾ ਦਈਏ ਪੂਰਾ। ਚੱਲ ਆ ਜਾ,
ਤੇ ਬੈਕ ਲੈ ਜਾ ਕਰ ਉੱਧਰ ਨੂੰ,
ਚੱਲ
ਹੈ
ਜੇ ਬੈਕ ਜਾਂਦਾ ਬੈਕ ਲੈ ਜਾ ਉੱਧਰ ਨੂੰ।
ਚੱਲ, ਤੈਨੂੰ ਸੁਣਦਾ ਨਹੀਂ। ਚੱਲ ਆ ਜਾ, ਪਿੱਛੇ ਸਾਡੇ ਪਿੱਛੇ ਹੋ ਜਾ ਬਾਈ, ਇੱਧਰ ਲੰਘ।
ਚਲੋ
ਚੱਲ
ਇਹ ਜੇ ਡਰ ਗਿਆ ਦਰਅਸਲ ਇਹ ਮੈਨੂੰ ਲੱਗਦਾ ਕੈਮਰੇ ਵਾਲਾ ਪਿੱਛੇ ਹੋ ਗਿਆ ਜਦ ਇਹ ਦੇਖ ਲਾ ਤੁਰ ਪਿਆ, ਕੈਮਰੇ ਵਾਲੇ ਤੇ ਡਰਦਾ।
ਕੈਮਰੇ ਤੇ ਡਰਦਾ ਹੀਰਾ ਜੀ।
ਬਾਲਾਂ ਨੂੰ ਹੱਥ ਪਾਉਣਾ, ਠੀਕ ਆ? ਬਾਲ ਵੱਢ ਲਈਏ ਐਂ ਕਵਰ ਲਾਉਂਗੇ
ਪਰ ਆਪਣੇ ਕਿਤੇ
ਅੰਦਰ ਨੂੰ ਹੱਥਾਂ ਮੋੜ ਕੇ, ਮੈਂ ਥੋੜੀ ਥੱਲੇ ਮੋੜ ਜਗ੍ਹਾ ਤੇ ਰੱਖ ਦੇਣਾ ਉੱਤੇ
ਹਾਂ, ਹੁਣ ਸਟੀਅਰਿੰਗ ਤੇਰੇ ਹੱਥ 'ਚ ਆ।
ਵੀ ਰਹਿਣਾ।
ਹੈ ਬਾਈ, ਮੈਂ ਕਿਹਾ ਸਟੀਅਰਿੰਗ ਤੇਰੇ ਹੱਥ 'ਚ ਆ ਹੁਣ।
ਹਾਂ ਅੱਡੀਆਂ ਪਿੱਛੇ ਨਹੀਂ ਲਾਉਣੀਆਂ, ਤੈਨੂੰ ਕਿੰਨੀ ਵਾਰੀ ਕਹਿ ਲਿਆ। ਜੇ ਗੋਡੇ ਮੋੜੂੰਗਾ ਨਾ ਇਹ ਗਿਰੂਗਾ ਫਿਰ। ਅੰਦਰ ਨੂੰ ਛਾਤੀ ਕੋਲ ਲਾਉਣੀ ਆ। ਇਹ ਬਸ ਨਹੀਂ ਭਜਾਉਣ ਥੋੜੀ ਲੱਗੇ ਆ, ਇਹਨੂੰ ਐ ਭਜਾਉਣਾ।
ਫਿਰ ਬੈਠਾ ਦੇਖੋ ਕੌਣ ਆਈ।
ਖੜ ਜਾ ਖੜ ਜਾ,
ਓਏ ਮੈਂ ਵੀ ਉੱਧਰ ਤੇ ਖੜਾ ਕਰਕੇ ਲੈ ਕੇ।
ਖਿੱਚ ਕੇ ਰੱਖ ਦੂੰ ਨਾਲ ਨਾਲ ਚੱਲਣਾ ਤੂੰ ਸੰਭਲਦਾ ਯਾਰ। ਮੈਂ ਫੜ ਕੇ ਰੱਖਣਾ, ਡਰਨਾ ਨਹੀਂ। ਹੋਈ ਜਾਵੇ ਤੇ ਦਸ ਵਾਰੀ ਖੜਾ ਹੋ ਜਾਵੇ, ਕੋਈ ਚੱਕਰ ਨਹੀਂ। ਬਸ ਮੇਰਾ ਪੁੱਤ ਬਹੁਤ ਸੋਹਣਾ।
ਉਹ
ਬਸ ਖੜਾ ਹੋਣਾ ਇਹਨੇ। ਰੀਲ ਬਣਾ ਇੱਕ, ਵੀ ਰੀਲ ਬਣਾ ਲਾ, ਥੋੜੇ ਬੋਲ ਕੇ ਬਣਾਉਣੀ ਆ। ਮੂਹਰੇ ਆ ਜਾ, ਮੂਹਰੇ ਆ ਜਾ। ਹੁਣ ਮੈਨੂੰ ਡਰਾ ਰਿਹਾ ਇਹ, ਮੈਂ ਤੈਨੂੰ ਚੈੱਕ ਕਰ ਲਿਆ ਇਹ ਡਰਦਾ ਜ਼ਿਆਦਾ।
ਹੂੰ ਲੈ ਲੈ ਲੈ।
ਉਹ ਤਾਂ ਸਾਈਕਲ ਦੂਰ ਰੱਖ, ਖਿੱਚ ਕੇ ਰੱਖ, ਚੱਲੇ ਵਾਲਾ ਖਿੱਚ, ਖਿੱਚ ਪਿੱਛੇ ਨੂੰ। ਹਾਂ, ਖਿੱਚ ਲਾ ਹੋਰ, ਰੋਕ ਇਹਨੂੰ, ਖਿੱਚ ਹੋਰ ਪਿੱਛੇ ਨੂੰ ਖਿੱਚ, ਬਸ ਹੋਰ ਖਿੱਚ, ਰੋਕ ਇਹਨੂੰ, ਐਨ ਪੂਰਾ ਰੋਕ ਕੇ ਖੜ। ਪੂਰਾ ਪੈਣਾ ਚਾਹੀਦਾ ਜਿਹੜਾ ਇੱਥੇ। ਹਾਂ, ਡਰਦਾ ਡਰਦਾ ਹੁਣ ਨਾ।
ਵੀਰੇ
ਉਹ ਇੱਧਰ ਨੂੰ ਨਾ ਗਲੀ ਨੂੰ ਮੋੜ ਲਈ। ਹਾਂ, ਪਰਾਂ ਰੱਖ। ਚੱਲ ਪੁੱਤ ਚੱਲ। ਓਏ ਕਿਆ ਕਰਦਾ? ਐਂ ਕਾਹਤੇ ਖਿੱਚਣ ਲੱਗ ਗਿਆ ਤੂੰ? ਉਹਨੂੰ ਅੱਗੇ ਨੂੰ ਤੋਰਨਾ ਰੱਸਾ, ਉਹਨੂੰ ਬੈਕ ਗੇਅਰ ਪਾਉਣਾ। ਚੱਲ ਆ ਜਾ। ਲੋ ਬਸ ਪੁੱਤ ਬਸ। ਇਹ ਹੁਣ ਜ਼ਿਆਦਾ ਪਰਾਂ ਤੂੰ ਬਰਾਬਰ ਰੱਖ ਉਹਨੂੰ। ਆ ਦੇਖ, ਹੁਣ ਦੂਆ ਰੱਸਾ ਦੂਰ ਹੋ ਗਿਆ ਵੀਰੇ। ਆਏ ਨਹੀਂ, ਮੈਂ ਤੈਨੂੰ ਦਸ ਸਾਲ ਗੈਲੀ ਕਰੀ ਦੀ ਸਾਰੀ ਉਮਰ ਨੂੰ ਪਛਤਾਊਂਗਾ। ਸੱਟ ਵੱਜੀ ਤੇਰੇ ਦੇ। ਹੁਣ ਤੈਨੂੰ ਕਿੰਨੀ ਵਾਰੀ ਸਿਖਾਇਆ ਯਾਰ ਇਹਨੂੰ ਇੱਥੇ ਤੇ ਖੜ ਜਾ, ਖੜ ਜਾ। ਹਾਂ, ਬਰਾਬਰ ਪਾ ਲਿਆ ਹੁਣ। ਹੁਣ ਉਰੇ ਤੇ ਦੇਖ ਪਿੱਛੇ ਤੱਕ ਕਿੱਥੇ ਤੱਕ ਜਾਣਾ ਆ। ਲੈ ਰੁਕ ਬਸ। ਹੁਣ ਜਦ ਤੂੰ ਉਰੀ ਤੇ ਫੜੀ ਫਿਰਦਾ, ਇੱਥੇ ਤੇ ਰੋਕ ਲੂੰਗਾ ਉਹਨੂੰ। ਚੱਲ ਹੋਰ ਜੀ।
ਸਿਖਾ ਦੋ ਜੀ, ਸਿਖਾ ਦੋ ਮੁੰਡੇ ਨੂੰ ਘੋੜ ਸਵਾਰੀ।
ਕੰਮ ਚੜ੍ਹਦਣ ਵਾਲੀ ਉਹ ਆ ਜਾ, ਆ ਜਾ।
ਆ ਜਾ ਬਾਈ,
ਚੱਲ ਕੋਈ ਨਾ, ਉਹ ਤਾਂ ਠੀਕ ਹੈ। ਆ ਜਾ, ਆ ਜਾ।
ਚੱਲ ਬਾਈ,
ਕਿਆ ਕਰੀ ਜਾਂਦਾ ਪੁੱਤ? ਉਹ ਭਜਾਉਣਾ ਥੋੜੀ ਪਤੰਦਰ ਆ ਜਾ।
ਚੱਲ।
ਨਹੀਂ, ਤੇਰਾ ਰੱਸਾ ਤਿਲਕ ਤਿਲਕ ਕੇ ਕਿੱਥੇ ਚਲੇ ਗਿਆ। ਹੁਣ ਮੋੜ ਕੇ ਦੇਖ ਲਈ ਕਿੱਥੇ ਰੁਕਣਾ ਨਹੀਂ। ਤਿਲਕਣ ਫਿਰ ਉਹੀ ਬਾਂਹ ਅੱਗੇ ਕਰ ਉਹਨੂੰ ਲੁਕਾਵੇ ਜੇ।
ਹਾਂ
ਹਾਂ, ਬਾਂਹ ਅੱਗੇ ਨੂੰ ਸਿੱਧੀ ਖੋਲ ਲਾ ਕੇ ਜਾਂਦਾ ਅੱਗੇ ਆ ਜਾ। ਰੱਸਾ ਜੇ ਮੈਂ ਫੜਿਆ ਵਾ।
ਬਸ ਪੁੱਤ ਬਸ, ਉਹ ਬਸ।
ਬਸ ਬਸ।
ਹਾਂ, ਬਾਲਾਂ ਨੂੰ ਪਾਉਣਾ ਹੱਥ, ਹਟ ਜਾ। ਇਹਨੂੰ ਪਾਉਣਾ ਤੂੰ?
ਬਾਰਾਂ
ਹਾਂ, ਉੱਪਰ ਪਾਉਣਾ, ਉੱਪਰ। ਹਟ ਜਾ, ਹਟ ਜਾ।
ਯਾਰ ਥੱਲੇ ਦਾ ਤਾਂ ਥੱਲੇ
ਤਾਰ ਡਰਾਈਵਰੀ ਕੱਚੀ। ਬਸ ਓਏ, ਚੱਲ।
ਡਰਾਈਵਰੀ ਕੱਚੀ।
ਆਹ ਡਰਾਈਵਰੀ ਚ
ਆਏ ਦੇਖ ਲੈ ਉਹਨੂੰ, ਸਿੱਖ ਲੈ।
ਹੋ ਗਏ ਖੜਾ ਜੀ। ਚਲੋ ਚੱਲ ਅੱਗੇ ਤੁਰ ਪਿਆ।
ਹਾਂ ਪੰਚ।
ਹਾਂ।
ਸੱਚੇ ਹੱਥ ਨਹੀਂ ਨਾ ਪਾਈ ਦੇ ਹੁੰਦੇ। ਚੱਲ ਤੁਰ ਤੁਰ
ਅੜ
ਤੁਰ। ਲੈ ਬਾਹਾਂ ਲੱਤਾਂ ਵੀ ਢਿੱਲੀਆਂ ਨੇ।
ਪੰਚ।
ਚੱਲ ਅੱਗੇ। ਦੇਖ ਫਿਰ, ਲੈ ਹੋ ਖੜਾ ਹੋਈ ਖੜਾ ਹੋ ਖੜਾ। ਜ਼ਿਆਦਾ ਤੇਰੇ ਚ ਅੱਗ ਵੜ ਗਈ ਜਿਹੜੀ। ਹਾਂ ਚੱਲ
ਬਾਈ ਪਿੱਛੇ ਪਿੱਛੇ ਨੂੰ ਪਿੱਛੇ।
ਨੱਚਦਾ ਇਹ ਤਾਂ ਨਾਨੇ ਲੈ ਰੱਸੇ ਵੀ ਢਿੱਲੇ ਆ, ਫਰਤੀਲੀ ਚਾਹੀਦੀ ਆ।
ਹਾਂ।
ਐ ਥੋੜੀ ਆ ਵੀ ਤੂੰ ਬੈਠਾ ਇਹਨੇ ਇੱਕ ਵਾਰੀ ਦਸ ਵਾਰੀ ਖੜਾ ਹੋਊਗਾ। ਬੱਚੂ ਗੱਬੇ ਲਈਆਂ ਨੂੰ ਵੀਡੀਓ ਨੂੰ ਮੈਂ ਰੀਲ ਕੱਟ ਲੂੰਗਾ ਇਹ ਚੋਂ। ਹਾਂ ਕਿਆ ਕਹਿਣਾ ਹੁਣ?
ਹਾਂ ਪੰਚ।
ਹਟ ਚੱਲ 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 ਅੱਗੇ, ਹਟ ਅੱਗੇ, ਚੱਲ ਚੱਲੀਏ। ਹਟ ਚੱਲ ਚੱਲ ਕਰ ਨੂੰ ਸਾਈਡ ਹੋ ਜਾ ਤੂੰ। ਓਏ ਲੰਘ ਗਿਆ ਬਿੱਲੀ ਨੂੰ। ਚੱਲ ਅੱਗੇ, ਭੱਜਣਾ ਥੋੜੀ ਆ ਯਾਰ, ਚੱਲ ਅੱਗੇ। ਉਹ ਬੱਸ ਪੁੱਤ ਬਸ। ਧਿਆਨ ਆ ਮੇਰਾ ਤੇਰੇ ਨਾਲ ਜ਼ਿਆਦਾ ਇਹਦੇ 'ਚ ਧਿਆਨ ਆ। ਮਾੜੀ ਜਿਹੀ ਹਰਕਤ ਕਰਦਾ ਮੈਂ ਤਾਂ ਜਦੋਂ ਚੜ ਜਾਣਾ। ਉਰੇ ਦੇਖ ਲੈ, ਇਹਨੂੰ ਪਤਾ ਵੀ ਨੀ ਲੱਗਿਆ ਜਦ ਛਾਲ ਮਾਰ ਕੇ ਬਹਿ ਗਿਆ ਮੈਂ।
ਜੇ ਮੈਂ ਇਹਨੂੰ ਨਾ ਪੈਂਦਾ ਨਾ, ਮੇਰੇ ਤੇ ਰੱਸਾ ਛਡਾਉਣਾ ਤਾਂ ਇਹਨੇ, ਕਿਉਂਕਿ ਰੱਸਾ ਗੱਠ ਮਾਰੀ ਵੀ ਛੋਟਾ ਏ ਆ, ਕੂਹਣੀ ਵੱਜੀ ਮੇਰੀ ਦੋ ਵਾਰੀ ਲੱਤਾਂ ਨਾਲ ਖੜਾ ਹੋ ਕੇ ਜਾਂ ਖੜਾ ਹੋਇਆ।
ਹਾਂ,
ਮੈਂ ਤਾਂ ਵੀ ਤੇਰੇ ਜਦੇ ਫੜਦਾ ਤਾ ਕੋਲ ਹੋ ਕੇ, ਤੂੰ ਤਾਂ ਪਹਿਲਾਂ ਹੀ ਡਰ ਕੇ ਗਿਰ ਗਿਆ, ਗਿਰਿਆ ਏ ਜਾਣ ਕੇ ਛਾਲ ਮਾਰੀ ਇਹਨੇ।
ਡਰਿਆ ਇਹ।
ਅਰੇ ਆ ਆਹ ਚੀਜ਼ਾਂ ਡਰ ਕੱਢਣਾ ਪੈਣਾ ਬਾਈ।
ਪੰਚ, ਇਹ ਗੱਡੀ ਨਹੀਂ ਹੈਗੀ ਇਹ।
ਹਾਂ ਆ ਦੇਖ ਲੈ ਹੁਣ ਰੱਸੇ ਲੈ ਆ, ਹੁਣ ਵੀ ਤਾਂ ਖੜਾ ਉਹੀ ਘੋੜਾ, ਇਹਨੂੰ ਪਤਿਆਲ ਆ ਮਾੜਾ ਮੋਟਾ ਪਿਆ। ਚੱਲ ਸ਼ਾਬਾਸ਼, ਐਂ ਕਰੀ ਜਾਂਦਾ। ਇਹ ਵੀ ਚੀਜ਼ ਮਾੜੀ ਪੂਰੇ ਤਰ੍ਹਾਂ ਸਮਝੋ ਕਿੱਥੇ ਕੁੱਟ ਲਿਆ ਦਾ ਪੰਚ ਹੈਂ, ਤਾਰ ਤਾਂ ਪੰਚ
ਆਇਓ ਫੇਰ ਆਇਓ, ਡਰਾਈਵਰ ਬਣੂਗਾ ਫਿਰ।
ਡਰਾਈਵਰ ਆਪੇ ਉੱਤਰ ਗਿਆ, ਡਰਦਾ ਬਹੁਤ ਹੈ, ਡਰਦਾ।
ਹੈਂ, ਖੜਾ ਹੋ ਗਿਆ ਦਾ ਫਿਰ ਕੀ ਫਾਇਦਾ?
ਹਾਂ ਉੱਥੇ ਦੋ ਮੈਂ ਨਾਲ ਸਮਝਾ ਵੀ ਬਾਲਾਂ ਨੂੰ ਹੱਥ ਪਾ ਲਾ, ਪਹਿਲਾਂ ਇਹ ਸਹੀ ਰਿਹਾ, ਬਾਅਦ ਚੋਂ ਬਾਲਾਂ ਛੱਡ ਹੱਥ ਛੱਡ ਕੇ ਥੱਲੇ ਉੱਤਰ ਗਿਆ।
ਹਾਂ, ਰੋਜ਼ ਬਿਠਾਏਗਾ ਰੋਜ਼।
ਕਰੂੰਗਾ ਐ ਤਾਂ ਚੱਲ ਥੱਲੇ ਥੱਲੇ ਚੱਲ, ਚੱਲ ਚੱਲ ਥੱਲੇ ਚੱਲ, ਚੱਲ ਥੱਲੇ ਪੁੱਤ, ਚੱਲ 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 ਥੱਲੇ। ਇਹਨੂੰ ਟਾਈਮ ਦੇਣਾ ਹੁਣ, ਹਾ ਜਦ ਤੱਕ ਹਾਰ ਨਹੀਂ ਤੈਂ ਨਹੀਂ ਮੰਨਣੀ ਹਾਰ।
ਹੂੰ
ਜੇ ਤੂੰ ਹਾਰ ਮੰਨ ਗਿਆ ਸਮਝਿਆ ਨਹੀਂ, ਉੱਕਣੀ ਜਿੱਦ ਪਕਾਉਣੀ ਆ। ਹੁਣ ਤੇ ਖੜ ਗਿਆ ਨਾ, ਇਹਨੂੰ ਆਏ ਤਾਂ ਉੱਥੇ ਨੱਚਦਾ ਤਾਂ ਵੀ ਮੈਨੂੰ ਛੱਡੋ ਮਾੜਾ, ਮੈਂ ਭਜਾਵਾਂ ਡਰਾਮਾ ਇਹਨੂੰ।
ਹੂੰ ਆ ਉੱਥੇ ਭੱਜਣ ਭੱਜ ਗਿਆ ਤਾਂ।
ਹਰਕਤਾਂ ਕਰਦਾ ਜਿਹੜੀ ਕਰੀ ਜਾਣ ਦੇ, ਡਰਨਾ ਨਹੀਂ। ਜੇ ਡਰ ਗਿਆ ਬਸ ਇਹਨੇ ਜਦੇ ਮਨ ਫੜ ਲਿਆ ਵੀ ਡਰ ਗਿਆ, ਤਾਂ ਹੀ ਤਿੰਨ ਵਾਰੀ ਖੜਾ ਹੋਇਆ। ਪਹਿਲੀ ਵਾਰੀ ਖੜਾ ਹੋਇਆ ਤੇਰੇ ਮਨ 'ਚ ਡਰ ਪੈ ਗਿਆ, ਮੂੰਹ ਦੇਖ ਲਿਆ ਮੈਂ, ਇਹਨੇ ਦਿਲ ਪੜ ਲਿਆ ਜਦੇ, ਇਹ ਜਦੇ ਕਾਰਵਾਈ ਪੈ ਜਾਂਦੀ ਆ।
ਹੂੰ
ਚੱਲ ਪੁੱਤ ਚੱਲ ਅੱਗੇ, ਹਟ ਅੱਗੇ, ਚੱਲ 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 ਚੱਲ।
ਜੇ ਬਾਈ ਨਾ ਤੂੰ ਫੜਦਾ ਨਾ ਅੱਠ ਹਜ਼ਾਰ ਇਹ
ਨੱਠ ਜਾਣਾ ਤਾਂ
ਫੇਰ ਤਾਂ ਔਖਾ ਫੜ ਹੋਣਾ ਨੇ।
ਇਹ ਕਿੱਥੇ ਘਰਾਂ 'ਚ ਦੰਗ ਕਰਨਾ ਤਾਂ ਘੋੜੇ ਦੂਏ ਲੜ ਪਾਉਣਾ ਤੈਨੂੰ। ਚੱਲ ਪੁੱਤ ਚੱਲ ਚੱਲ ਅੱਗੇ, ਹਟ ਅੱਗੇ, ਚੱਲ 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 ਚੱਲ। ਉਦਣ ਦੇਖਿਆ ਕਿੰਨਾ ਅੜਿਆ, ਉਦਣ ਦੇ ਭਜਾ ਹੋ ਲੈ ਕੇ ਇਹਨੂੰ ਐਂ ਵੀ ਭਜਾਉਣਾ ਮੈਂ।
ਹਾਂ,
ਚੱਲ
ਇੱਕ ਚ ਇੱਕ ਇੱਕ ਕੰਨੀ ਨੂੰ ਲੈ ਗਿਆ ਦੇ ਲੈ।
ਹਾਂ, ਜਿੰਨਾ ਮਰਜ਼ੀ ਜੋ ਜੀ ਕਰਦਾ ਕਰੀ ਨਹੀਂ ਦੇ। ਹਟ ਅੱਗੇ, ਹਟ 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 ਹਟ, ਓਏ ਚੱਲ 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 ਅੱਗੇ ਚੱਲ, ਤੁਰ ਪਾ ਤੁਰ ਤੁਰ।
ਲੱਤਾਂ ਦੇਖ ਹੁਣ, ਲੱਤਾਂ ਦੇਖ ਲੈ ਉਧਰ ਕਿਸ ਤਰ੍ਹਾਂ।
ਉਹਦੀ ਦੇਖ ਲੈ ਕੈਮਰੇ।
ਹੁਣ ਤਾਂ ਮੈਂ ਪੱਟ ਕੁੱਟੇ ਵੇ ਆ, ਲੱਤਾਂ ਥੋੜੀ ਆ ਮੇਰੀਆਂ।
ਹਾਂ,
ਆਹ ਦੇਖ, ਹੋਰ ਇਹਨੂੰ ਉਂਗਲੀ ਵੀ ਨਹੀਂ ਲਗਾ ਸਕਦੇ, ਇੰਨਾ ਟਾਈਟ ਆ। ਆਹ ਦੇਖ ਲੱਤਾਂ ਉਹ ਟਾਈਟ ਆ, ਇਹ ਪਤਾ ਇੱਥੇ ਲਾ ਲੈਂਦਾ ਲੱਤਾਂ ਉਹਦੇ ਬੱਕੀ ਨੂੰ ਇੱਥੇ। ਇਹਦੇ ਘੋੜੇ ਨੇ ਲੱਤੇ ਮਾਰਨੀ।
ਇਹ ਐ ਮੈਂ ਤਾਂ ਇੱਕ ਨਾ ਮੋਟਰਸਾਈਕਲ 'ਤੇ ਬੈਠਾ ਹੁੰਦਾ।
ਸਮਝਾਈ ਜਾਂਦਾ ਇਹਨੂੰ, ਪੱਲੇ ਨਹੀਂ ਪੈਂਦਾ ਯਾਰ, ਇਹ ਪਤਾ ਨਹੀਂ ਕਾਦ ਸਿੱਖੂਗਾ, ਮੈਂ ਤਾਂ ਇਹ ਨਹੀਂ ਸਮਝ। ਬਸ ਚੱਲ ਅੱਗੇ, ਚੱਲ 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 ਅੱਗੇ, ਹਟ ਚੱਲ ਚੱਲ ਅੱਗੇ ਚੱਲ। ਪਾਲਾ ਜਿੰਨੇ ਬੈਗ ਗੇਅਰ ਪਾਉਣੇ ਪੁੱਤ, ਗਾਹਾਂ ਤਾਂ ਉੱਧਰ ਪੈਣਾ। ਚੱਲ ਅੱਗੇ ਚੜ੍ਹ ਉੱਪਰ ਚੱਲ। ਆ ਗਿਆ ਲੈਵਲ, ਟਾਈਮ ਚਾਹੀਦਾ ਇਹਨੂੰ।
ਲੈ ਤੁਰਦਾ ਰਹਾ ਨਾ ਪੰਚ।
ਮੋਟਰਸਾਈਕਲ ਇਹਨੂੰ ਹਾਲ ਪਟਿਆਲੇ ਪਟਿਆ ਕੇ ਪਟਿਆ ਕੇ ਰੱਖ ਇਹਨੂੰ। ਮੇਰੇ ਕੋ ਗਰਮ ਹੋ ਕੇ ਦਿਖਾ ਦੇ। ਜਾਂ ਗਰਮ ਕਰਨਾ ਜਦ ਗਰਮ ਕਰ ਲਓ। ਹੁਣ ਦੇਖੀ ਮੇਰੇ ਕੋਲ ਖੜਾ ਹੀ ਨਹੀਂ ਹੋਣਾ ਕੋਈ ਉਹ ਅੱਜ ਚਾਂਸ ਹੋ ਕੇ ਖੜੇ ਹੋ ਜਾਵੇ। ਇਹ ਖੜਾ ਨਹੀਂ ਹੁੰਦਾ, ਇਹਨੂੰ ਆਏ ਆ ਮੇਰੇ। ਬਸ ਹੁਣ ਬਸ ਬਸ ਬਸ।
ਐਨੇ ਦਾ ਵੀ ਐਂ ਖੜਾ ਕਰਿਆ ਤਾ ਜਾਂ ਖੜ ਗਿਆ ਤਾ ਇਹ।
ਪਟਿਆਉਣਾ ਪਰ ਐਂ ਕਰਦਾ ਇਹ, ਐਂ ਇਹਨੇ ਖੜ ਕੇ ਨਾ ਫਿਰ ਖੜਾ ਹੋਣਾ, ਅਚਾਨਕ ਹੋਣਾ ਜਾਂ ਤੈਨੂੰ ਉਮੀਦ ਨਹੀਂ।
ਹਾਂ। ਹੂੰ।
ਇਹਨੇ ਉੱਥੇ ਦੇਖ ਲਿਆ ਵੀ ਇਹ ਸਾਲਾ ਲੋਟ ਆਉਂਦਾ ਨਹੀਂ, ਵੀ ਇਹਨੇ ਮੈਨੂੰ ਸਾਂਭਿਆ ਵਿਆ, ਉਹ ਉੱਥੇ ਨਹੀਂ ਆਉਂਦਾ ਸਹੀ ਤਾਂ ਕੋਈ ਹਰਕਤ ਨਹੀਂ ਕਰੀ ਇਹਨੇ।
ਹੂੰ।
ਉਰੇ ਆ ਗਿਆ, ਇਹਨੂੰ ਆਏ ਆ ਵੀ ਹੁਣ ਇਹ ਸ਼ਾਂਤ ਖੜਾ ਢਿੱਲਾ ਡਰਾਮਾ ਇਹਨੂੰ।
ਹੂੰ।
ਇਹਦਾ ਡਰਾਉਣਾ ਘੋੜੇ ਦਾ ਕੰਮੇ ਡਰਾਉਣਾ, ਤਾਂ ਹੀ ਕਹਿੰਦੇ ਮਰਦ ਬੰਦੇ ਦਾ, ਦਲੇਰ ਬੰਦੇ ਦਾ ਕੰਮ ਆ ਘੋੜੇ 'ਤੇ ਬਹਿਣਾ। ਫੁੱਕੜ ਫੁੱਕੜ ਜੇ ਤਾਂ ਕੋਲ ਵੀ ਨਹੀਂ ਖੜਦੇ।
ਹੂੰ।
ਮੈਂ ਮੈਂ ਬਥੇਰਾ ਡਰ ਦਿੰਦਾ ਪਹਿਲਾਂ, ਹੁਣ ਮੈਨੂੰ ਜਮਾਂ ਹੀ ਡਰ ਲੱਗਦਾ। ਲੈ ਮੈਂ ਇਹਨੂੰ ਖੜਾ ਵੀ ਕਰੂੰਗਾ ਤਾਂ ਵੀ ਨਹੀਂ ਹੁੰਦਾ। ਲੈ ਹੋ ਖੜਾ, ਹੋ ਖੜਾ, ਨਾ ਕਰਦਾ ਵੀ ਨਾ। ਇਹ ਚੀਜ਼ਾਂ ਦਾ ਬਹੁਤ ਉਹ ਆ, ਸਿੱਖਿਆ ਕਰ, ਠੀਕ ਆ? ਬਹਿਣਾ ਫੇਰ
ਉਠਾ ਦੂੰ ਹੈ ਉਹਨੂੰ।
ਬਿਠਾਉਣ ਨੂੰ ਕਿ ਆਏ ਹੋ, ਬਹਿਣਾ ਪੈਣਾ ਜਿੱਕਣਾ ਮੈਂ ਬੈਠਿਆ ਆਏ ਅੱਖ ਦੇ ਝਮੱਕੇ 'ਚ।
ਫੁਰਤੀਲਾ। ਬਹਿਣਾ।
ਹੈਂ ਤਾਂ ਉਤਰਾਂ ਮੈਂ ਜੇ ਬੈਠੂੰਗਾ, ਖੇਲਾ ਨਾ ਕਰੀ ਫਿਰ। ਹੁਣ ਬੋਲਦਾ ਨਹੀਂ, ਡਰਦਾ ਉਹ, ਉਹਦੇ ਡਰ ਪਿਆ।
ਬੈਠਣਾ।
ਓਏ ਹੋਰ ਪਿੱਛੇ ਹੱਟ। ਚੱਲ ਅੱਗੇ।
ਪੰਚ ਬਹਿ ਗਿਆ ਸਾਨੂੰ ਕੇ। ਉਹ ਪੰਚ
ਹਾਂ।
ਬੋਲ ਮਾੜਾ ਜਿਹਾ।
ਬੈਠਣਾ ਹਜੇ।
ਕਿਆ ਹੋ ਗਿਆ ਹੁਣ ਬੈਠਣ ਵਾਲੇ ਵਾਰ?
ਬਹਿ ਜਾ ਨਾ।
ਚੱਲ ਹੁਣ ਕਹਿ, ਚੱਲ ਕਾ ਬਾਈ ਮੈਂ ਬੈਠਣਾ
ਤੁਹਾਡੇ ਵਰਗੇ ਥੋੜਾ ਨਾ ਸੀ।
ਹੈ।
ਚੱਲ ਹਟ।